ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਮਹਾਨ ਤੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਆਪਾਂ ਜੁੜ ਬੈਠੇ ਆਂ। ਔਰ ਅੱਜ ਜੁਗ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਵੀ ਹੈ। ਮੈਂ ਇਸ ਮਹਾਨ ਪਾਵਨ ਪੁਰਬ ਸੇរី ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਆਪ ਸਾਰੀਆਂ ਸੰਗਤਾਂ ਨੂੰ ਬਹੁਤ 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 ਵਧਾਈ ਦਿੰਨਾ ਮੇਰੇ ਤੋਂ ਪਹਿਲੋ ਬਹੁਤ ਸਤਿਕਾਰਯੋਗ ਹਸਤੀਆਂ ਆਪ ਜੀ ਨੂੰ ਸੰਬੋਧਨ ਹੋ ਕੇ ਗਈਆਂ ਨੇ ਔਰ ਬਹੁਤ ਸਾਰੀਆਂ ਧਾਰਮਿਕ ਹਸਤੀਆਂ ਅੱਜ ਦੇ ਇਸ ਵਸ਼ੇਸ਼ ਸਮਾਗਮ ਦੇ ਵਿੱਚ ਬੈਠੀਆਂ ਨੇ ਸਾਧ ਸੰਗਤ ਜੀ ਅੱਜ ਸਿੱਖ ਧਾਰਮਿਕ ਤੌਰ ਤੇ ਵੀ ਸਮਾਜਿਕ ਤੌਰ ਤੇ ਵੀ ਆਰਥਿਕ ਤੌਰ ਤੇ ਵੀ ਤੇ ਰਾਜਨੀਤਿਕ ਤੌਰ ਤੇ ਵੀ ਪਛੜਦਾ ਤੁਰਿਆ ਜਾ ਰਿਹਾ ਹੈ। ਔਰ ਇਹਦਾ ਕਾਰਨ ਕੀ ਹੈ? ਜੇ ਸਿੱਖ ਕਿਸਾਨ ਹੈ ਤੇ ਕਿਸਾਨੀ ਲਾਹੇਵੰਦ ਨਹੀਂ ਹੈ ਤੇ ਜੇ ਸਿੱਖ ਮਜ਼ਦੂਰ ਹੈ ਮਜ਼ਦੂਰੀ ਪ੍ਰੋਪਰ ਨਹੀਂ ਮਿਲ ਰਹੀ ਹੈ ਤੇ ਜੇ ਮੁਲਾਜ਼ਮ ਹੈ ਤੇ ਉਹਦੀਆਂ ਆਪਣੀਆਂ ਸਮੱਸਿਆਵਾਂ ਨੇ ਤੇ ਜੇ ਵਪਾਰੀ ਹੈ ਤੇ ਵਪਾਰ ਵੀ ਸੰਕਟ ਦੇ ਵਿੱਚ ਘਿਰਿਆ ਹੋਇਆ ਹੁੰਦਾ ਕਾਰਨ ਕੇਵਲ ਸਿੱਖ ਹੀ ਨਹੀਂ ਪੰਜਾਬ ਦਾ ਹਰ ਵਰਗ ਜਿਹੜਾ ਹੈ ਉਹ ਪਿਸ ਰਿਹਾ ਚਾਹੇ ਉਹ Hindu ਹੈ ਚਾਹੇ ਉਹ Musalman ਹੈ ਚਾਹੇ ਉਹ ईसाई ਹੈ ਤੇ ਚਾਹੇ ਉਹ ਸਿੱਖ ਹੈ ਇਹਦਾ ਕਾਰਨ ਹੈ ਕਿ ਪੰਜਾਬ ਦੇ ਵਿੱਚ ਸਰਕਾਰਾਂ ਬਣਾਉਣ ਵਾਲਿਆਂ ਨੇ ਕਦੇ ਪੰਜਾਬ ਦੇ ਲੋਕਾਂ ਨੂੰ ਉੱਚਾ ਚੁੱਕਣ ਦਾ ਯਤਨ ਹੀ ਨਹੀਂ ਕੀਤਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਿੱਖ ਨੂੰ ਇਹ ਕਾਇਦੇ ਇਹ ਮਨੁੱਖਤਾ ਨੂੰ ਕਿਰਤ ਦੇ ਨਾਲ ਜੋੜਿਆ ਸੀ ਆ ਜੜੀਆਂ ਸਾਡੀਆਂ ਸੰਸਥਾਵਾਂ ਨੇ ਨਾ ਅਸੀਂ ਕਹਿੰਨੇ ਸੰਸਥਾਵਾਂ ਮਜ਼ਬੂਤ ਹੋਣੀਆਂ ਚਾਹੀਦੀਆਂ ਨੇ ਪਤਾ ਕਿਉਂ ਮਜ਼ਬੂਤ ਹੋਣਾ ਚਾਹੀਦੀਆਂ ਨੇ ਕਿਉਂਕਿ ਸੰਸਥਾਵਾਂ ਦੇ ਵਿੱਚੋਂ ਜਿੱਥੇ ਨਾਮ ਬਾਣੀ ਦਾ ਉਪਦੇਸ਼ ਨਿਕਲਦਾ ਉਹ ਤੇ ਕਿਰਤ ਦਾ ਉਪਦੇਸ਼ ਵੀ ਨਿਕਲਦਾ ਕਿਰਤ ਨਾਲ ਜੁੜਿਆ ਵਿਅਕਤੀ ਕਦੇ ਵੀ ਮੰਦਹਾਲੀ ਚ ਨਹੀਂ ਆਉਂਦਾ ਮੰਦਹਾਲੀ ਉਦੋਂ ਆਉਂਦੀ ਹੈ ਜਦੋਂ ਕਿਰਤ ਨਾਲੋਂ ਟੁੱਟਦਾ ਹੈ ਜਾਂ ਕਿਰਤ ਨਾਲੋਂ ਤੋੜ ਦਿੱਤਾ ਜਾਂਦਾ ਹੈ ਸਾਡੀਆਂ ਸਰਕਾਰਾਂ ਨੇ ਸਾਡੇ ਲੋਕਾਂ ਨੂੰ ਕਿਰਤ ਨਾਲ ਜੋੜਨ ਦੇ ਉਪਰਾਲੇ ਨਹੀਂ ਕੀਤੇ ਉਲਟਾ ਸਾਨੂੰ ਮੁਫਤ ਖੋਰੇ ਬਣਾਉਣ ਦਾ ਯਤਨ ਕੀਤਾ ਜਿਹੜੀ ਕੌਮ ਕਿਰਤ ਨਾਲੋਂ ਟੁੱਟ ਜਾਂਦੀ ਹੈ ਨਾ ਉਹ ਕੌਮ ਕਦੇ ਤਰੱਕੀ ਨਹੀਂ ਕਰ ਸਕਦੀ ਇਹ ਗੱਲ ਚੇਤੇ ਰੱਖਣੀ ਆਸ ਜਿਹੜੇ ਸੂਬੇ ਦੇ ਲੋਕ ਕਿਰਤ ਤੋਂ ਅਵਾਜ਼ਾਰ ਹੋ ਜਾਣ ਕਿਰਤ ਤੋਂ মুনਕਰ ਹੋ ਜਾਣ ਜਾਂ মুনਕਰ ਕਰ ਦਿੱਤੇ ਜਾਣ ਉਹ ਸੂਬਾ ਵੀ ਕਦੇ ਤਰੱਕੀ ਨਹੀਂ ਕਰ ਸਕਦਾ ਗੁਰੂ ਨਾਨਕ ਸਾਹਿਬ ਨੇ ਸੱਚੇ ਪਾਤਸ਼ਾਹ ਨੇ ਸਾਡੀ ਝੋਲੀ ਕਿਰਤ ਪਾਈ ਉਹ ਕਿਰਤ ਦੇ ਬਲ ਬੂਤੇ ਤੇ ਜੇ ਅਸੀਂ ਰਾਜਸਥਾਨ ਦੇ ਰੇਗਿਸਤਾਨ ਦੇ ਵਿੱਚ ਗਏ ਤੇ ਉਥੇ ਲਹਿਲਹਾਉਂਦੀਆਂ ਫਸਲਾਂ ਪੈਦਾ ਕੀਤੀਆਂ ਗੁਰੂ ਨਾਨਕ ਸਾਹਿਬ ਦੇ ਕਰਤ ਦੇ ਸਿਧਾਂਤ ਨੂੰ ਲੈ ਕੇ ਜੇ ਅਸੀਂ ਤਰਾਈ ਦੇ ਖੇਤਰ ਚ ਗਏ ਤੇ ਤਰਾਈ ਦੇ ਖੇਤਰ ਤੇ ਵਿੱਚ ਅੱਜ ਦੇਖ ਲੋ ਲਹਿਲਹਾਉਂਦੀਆਂ ਫਸਲਾਂ ਜੜੀਆਂ ਨੇ ਉਹ ਦਿਖਾਈ ਦਿੰਦੀਆਂ ਨੇ ਜਿੱਥੇ ਕਦੇ ਕਨਕੋਰ ਜੰਗਲ ਹੁੰਦੇ ਸੀ ਤੇ ਜੰਗਲਾਂ ਦੇ ਵਿੱਚ ਖਤਰਨਾਕ ਜਾਨਵਰ ਸੱਪ ਪਿਛੂ ਆਦਿਕ ਜੇ ਸਿੱਖ ਨੇ ਵਿਦੇਸ਼ਾਂ ਵੱਲ ਰੁਖ ਕੀਤਾ ਜਾਂ ਪੰਜਾਬ ਨੇ ਵਿਦੇਸ਼ਾਂ ਵੱਲ ਰੁਖ ਕੀਤਾ ਤੇ ਉਥੇ ਵੀ ਕਿਰਤ ਦੇ ਸਿਧਾਂਤ ਨੂੰ ਜੋ ਗੁਰੂ ਨਾਨਕ ਸਾਹਿਬ ਨੇ ਬਖਸ਼ਿਆ ਸੀ ਨਾਲ ਲੈ ਕੇ ਗਏ ਜੇ ਟਰਾਂਸਪੋਰਟ ਚ ਪਏ ਤੇ ਉਥੇ ਕਾਮਜ਼ਾਬੀਆਂ ਹਾਸਲ ਕੀਤੀਆਂ ਜੇ ਟੈਕਸੀ ਕਾਰੋਬਾਰ ਦੇ ਵਿੱਚ ਸ਼ੁਰੂ ਸ਼ੁਰੂ ਚ ਗਏ ਪਏ ਤੇ ਉਥੇ ਵੀ ਮਿਹਨਤਾਂ ਦੇ ਨਾਲ ਦੌਲਤਾਂ ਕਮਾਈਆਂ ਜੇ ਕਾਰੋਬਾਰ ਖੋਲਣ ਵਾਲੇ ਪਾਸੇ ਪਏ ਤੇ ਫਿਰ ਕਾਰੋਬਾਰ ਵੀ ਜਿਹੜੇ ਆ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਕਾਮਜ਼ਾਬ ਕੀਤੇ ਕਿਉਂ ਕਿਉਂਕਿ ਗੁਰੂ ਨਾਨਕ ਸਾਹਿਬ ਦਾ ਕਿਰਤ ਦਾ ਸਿਧਾਂਤ ਜਿਹੜਾ ਸੀ ਇਹ ਕਦੇ ਛੱਡਿਆ ਨਹੀਂ ਹੈ ਪਰ ਸਾਡੀਆਂ ਸਰਕਾਰਾਂ ਨੇ ਕਿਰਤ ਨਾਲੋਂ ਤੋੜਨ ਵਾਸਤੇ ਸਾਨੂੰ ਕੋਈ ਕਸਰ ਨਹੀਂ ਛੱਡੀ ਚਾਹੇ ਉਹ ਸਰਕਾਰਾਂ ਸੀ ਜਿਨ੍ਹਾਂ ਹਮੇਸ਼ਾ ਹੀ ਪੰਜਾਬ ਤੇ ਸਿੱਖਾਂ ਦੀ ਪਿੱਟ 'ਚ ਛੁਰਾ ਮਾਰਿਆ ਤੇ ਚਾਹੇ ਉਹ ਸਰਕਾਰਾਂ ਸੀ ਜਿਨ੍ਹਾਂ ਨੂੰ ਅਸੀਂ ਆਪਣੀਆਂ ਸਰਕਾਰਾਂ ਕਹਿੰਦੇ ਸੀ ਆਪਣੀਆਂ ਕਹਿ ਕੇ ਜਾਂ ਆਪਣੇ ਲੋਕ ਕਹਿ ਕੇ ਉਹਨਾਂ ਦੀਆਂ ਸਰਕਾਰਾਂ ਬਣਾਈਆਂ ਉਹਨਾਂ ਨੇ ਵੀ ਸਾਡੇ ਨਾਲ ਵਫਾ ਨਹੀਂ ਕੀਤੀ ਜੇ ਘਰ ਭਰੇ ਤੇ ਸਿਰਫ ਆਪਣੇ ਭਰੇ ਜਾਂ ਆਪਣਿਆਂ ਦੇ ਭਰੇ ਆਮ ਲੋਕਾਂ ਨੂੰ ਕਿਸੇ ਨੇ ਨਹੀਂ ਪੁੱਛਿਆ ਇਹ ਜਿਹੜੇ ਲੋਕ ਹੈ ਨਾ ਵੱਡੇ ਵੱਡੇ ਸਰਮਾਏ ਦਾ ਇਹ ਸਮਝਦੇ ਆ ਕਿ ਸੱਤਾ ਜਿਹੜੀ ਹੈ ਸਾਡੀ ਰਖੇਲ ਹੈ ਜਿਹੜੀ ਸੱਤਾ ਹੈ ਇਹ ਸਾਡੀ ਰਖੇਲ ਹੈ ਜਿੰਨੀਆਂ ਵੀ ਪਾਰਟੀਆਂ ਚ ਬੈਠੇ ਸਰਮਾਏਦਾਰ ਸਭ ਦੀ ਇਹੋ ਸੋਚ ਹੈ ਕਿ ਸੱਤਾ ਸਾਡੀ ਰਖੇਲ ਹੈ ਆਮ ਬੰਦਾ ਇਹਦੇ ਤੇ ਉਂਗਲ ਨਹੀਂ ਧਰ ਸਕਦਾ ਉਹਨੂੰ ਅਧਿਕਾਰ ਨਹੀਂ ਹੈ ਇਹੋ ਕਾਰਨ ਹੈ ਕਿ ਅੱਜ ਅਸੀਂ ਛਟਪਟਾਹੜ ਜਿਹੜੀ ਹੈ ਉਹ ਦੇਖਦੇ ਆਂ ਵਰਤਾਂਤ ਸਿਰਜੇ ਜਾ ਰਹੇ ਨੇ ਔਰ ਆਪਣੀ ਪਾਰਟੀ ਸਿੱਖਾਂ ਦੀ ਪਾਰਟੀ ਪੰਥ ਦੀ ਪਾਰਟੀ ਅਖਵੌਣ ਵਾਲੇ ਲੀਡਰ ਜਿਹੜੇ ਨੇ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਦੇ ਆਏ ਹੋਏ ਹੁਕਮਨਾਮੇ ਨੂੰ ਸਾਜ਼ਿਸ਼ ਕਹਿ ਰਹੇ ਨੇ ਇਸ ਤੋਂ ਵੱਡੀ ਵੱਦ ਕਿਸਮਤੀ ਕੀ ਹੋ ਰਹੀ ਹੈ ਕਹਿੰਦੇ ਜੀ ਸਾਜ਼ਿਸ਼ ਹੈ 2 ਦਸੰਬਰ ਦਾ ਹੁਕਮਨਾਮਾ ਸਾਜ਼ਿਸ਼ ਘੜੀ ਗਈ ਚੰਡੀਗੜ੍ਹ ਦੇ ਵਿੱਚ ਇੱਕ ਨੇਤਾ ਦੀ ਕੋਠੀ ਦੇ ਵਿੱਚ ਔਰ ਗੁਰੂਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਹੈ 6ਵੇਂ ਪਾਤਸ਼ਾਹ ਦਾ ਸਥਾਨ ਹੈ ਔਰ 6ਵੇਂ ਪਾਤਸ਼ਾਹ ਦੇ ਅਸਥਾਨ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਮੈਂ ਆਪ ਜੀ ਨੂੰ ਦੱਸਦਾ 2 ਦਸੰਬਰ ਤੋਂ ਪਹਿਲੋ ਕਿਸੇ ਵੀ ਨੇਤਾ ਦੀ ਕੋਠੀ ਦੇ ਵਿੱਚ ਅਸੀਂ ਨਹੀਂ ਗਏ ਇਸ ਮਸਲੇ ਨੂੰ ਲੈ ਕੇ 2 ਦਸੰਬਰ ਵੀ ਛੱਡੋ 10 ਫਰਵਰੀ 2025 ਜਿਸ ਦਿਨ ਇਹਨਾਂ ਨੇ ਮੈਨੂੰ ਜ਼ਲੀਲ ਕਰਕੇ ਜਿਹੜਾ ਹੈ ਉਹ ਕਰੋ ਕੱਢਿਆ ਸੀ ਅਕਾਲ ਤਖਤ ਸਾਹਿਬ ਦੇ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ 10 ਫਰਵਰੀ ਤੋਂ ਪਹਿਲਾਂ ਵੀ ਕਦੇ ਕਿਸੇ ਨੇਤਾ ਦੀ ਕੋਠੀ 'ਚ ਕਿਸੇ ਨੇਤਾ ਦੇ ਘਰ ਜਿਹੜਾ ਉਹ ਅਸੀਂ ਨਹੀਂ ਗਏ ਇਹ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਤੁਹਾਨੂੰ ਦੱਸਦਾ ਤੇ ਜਦੋਂ ਤੁਸੀਂ 10 ਫਰਵਰੀ ਨੂੰ ਜਲੀਲ ਕਰਕੇ ਤੁਸੀਂ ਘਰੇ ਤੋਰਤਾ ਤੇ ਫਿਰ ਤੁਸੀਂ ਚਾਹੁੰਦੇ ਕੀ ਸੀ ਤੁਸੀਂ ਉਹੀ ਚਾਹੁੰਦੇ ਸੀ ਜਿਹੜਾ 2 ਦਸੰਬਰ ਤੋਂ ਪਹਿਲਾਂ ਤੁਹਾਡੇ ਇੱਕ ਨੇਤਾ ਨੇ ਕਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਇੰਨਾ ਬਦਨਾਮ ਕਰਾਂਗੇ ਇਹ ਆਤਮ ਹੱਤਿਆ ਕਰੂਗਾ ਤੁਸੀਂ ਚਾਹੁੰਦੇ ਸੀ ਕਿ 10 ਫਰਵਰੀ ਨੂੰ ਅਸੀਂ ਜਲੀਲ ਕਰਕੇ ਕਢਤਾ ਇਹ ਆਤਮ ਹੱਤਿਆ ਕਰੂਗਾ ਆਤਮ ਹੱਤਿਆ ਨਹੀਂ ਕੀਤੀ ਤੇ 10 ਫਰਵਰੀ ਤੋਂ ਬਾਅਦ ਮੈਂ ਕਿੱਥੇ ਜਾਣਾ ਹੈ ਕਿੱਥੇ ਨਹੀਂ ਜਾਣਾ ਕਿਹਨੂੰ ਮਿਲਦਾ ਹੈ ਕਿਹਨੂੰ ਨਹੀਂ ਮਿਲਦਾ ਤੁਹਾਡਾ ਕੀ ਸਾਰੋਕਾਰ ਉਹਦੇ ਨਾਲ ਤੁਸੀਂ ਕੌਣ ਹੁੰਨੇ ਪੁੱਛਣ ਵਾਲੇ ਜਦੋਂ ਤੁਸੀਂ 10 ਫਰਵਰੀ ਨੂੰ ਮੈਨੂੰ ਰੁਖਸਤ ਕਰ ਦਿੱਤਾ ਉਸ ਤੋਂ ਬਾਅਦ ਮੈਂ ਕਿਸੇ ਦੇ ਘਰੇ ਜਾਵਾਂ ਕਿਸੇ ਦੇ ਘਰੇ ਨਾ ਜਾਵਾਂ ਤੁਹਾਨੂੰ ਕੀ ਮਤਲਬ ਹੈ 2 ਦਸੰਬਰ ਤੋਂ ਪਹਿਲਾਂ ਕਦੀ ਨਹੀਂ ਗਏ ਔਰ 10 ਫਰਵਰੀ ਤੋਂ ਪਹਿਲਾਂ ਕਦੀ ਨਹੀਂ ਗਏ ਬੋਲੇ ਸੋਨਹਰ ਬੋਲੇ ਤੇ ਤੁਸੀਂ ਐਡਾ ਵੱਡਾ ਪਾਪ ਕਿਵੇਂ ਕਰ ਸਕਦੇ ਹੋ 2 ਦਸੰਬਰ ਦੇ ਹੁਕਮਨਾਮੇ ਨੂੰ ਸਾਜ਼ਿਸ਼ ਦੱਸਣ ਵਾਲਾ ਜਿਹੜਾ ਕਿ ਸਾਰੇ ਪੰਥ ਨੇ ਪ੍ਰਵਾਨ ਕੀਤਾ ਤੇ ਮੰਨ ਲਾ ਸਾਜ਼ਿਸ਼ ਹੈ ਤੇ ਬਦਲ ਕੇ ਦਿਖਾਓ ਬਦਲ ਦਿਓ ਜਿਹੜਾ ਸਿੱਖੀ ਨੂੰ ਸਮਝਦਾ ਹੈ ਜਿਹਦੇ ਅੰਦਰ ਰਾਈ ਦੇ ਦਾਣੇ ਜਿੰਨਾ ਵੀ ਜਿਹਨੂੰ ਗੁਰਮਤ ਦੀ ਸਮਝ ਹੈ ਉਹ ਇਸ ਹੁਕਮਨਾਮੇ ਨੂੰ ਕਦੇ ਬਦਲ ਨਹੀਂ ਸਕੇਗਾ ਤੇ ਜਿਹਨੂੰ ਰਾਈ ਦੇ ਦਾਣੇ ਜਿੰਨੀ ਵੀ ਸਮਝ ਨਹੀਂ ਹੈ ਉਹ ਭਾਵੇਂ ਬਦਲ ਦੇ ਬਦਲਾ ਲਓ ਇਹ ਸਾਜਿਸ਼ ਲੱਗਦਾ ਤਾਂ ਤੁਹਾਨੂੰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੇ ਮੇਰੇ ਸਾਥੀ ਚਾਰ ਸਿੰਘ ਸਹਿਬਾਨ ਜਿਹੜੇ ਨਾਲ ਸੀ ਉਹ ਗਵਾਹ ਆਨੰਦ ਸਾਹਿਬ ਦਾ ਪਾਠ ਕਰਕੇ ਫੇਰ ਹੁਕਮਨਾਮਾ ਜਿਹੜਾ ਹੋਇਆ ਉਹਦੀ ਕਾਰਵਾਈ ਪ੍ਰారంਭ ਕੀਤੀ ਸੀ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਅਰਦਾਸ ਕਰਕੇ ਹੁਕਮਨਾਮਾ ਲੈ ਕੇ ਫੇਰ ਹੀ ਕਾਰਵਾਈ ਨੀ ਪ੍ਰారంਭ ਕੀਤੀ ਬਲਕਿ ਉਸ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇਖ ਸਹਿਤ ਉਥੇ ਪੰਜੇ ਸਿੰਘ ਸਹਿਬਾਨਾ ਨੇ ਜਾ ਕੇ ਅਰਦਾਸ ਕੀਤੀ ਸੀ ਕਿ हे ਧੰਨ ਗੁਰੂ ਰਾਮਦਾਸ ਮਹਾਰਾਜ ਅੱਜ ਫੈਸਲਾ ਕਰਨ ਲੱਗੇ ਆ ਉਸ ਲੀਡਰਸ਼ਿਪ ਦਾ ਜਿਹੜੀ ਸਾਡੀ ਵੀ ਅਪਾਇੰਟਿੰਗ ਅਥੋਰਿਟੀ ਜਿਹੜੀ ਹੈ ਉਹ ਮੰਨੀ ਜਾਂਦੀ ਹੈ ਤੇ ਕਿਤੇ ਡੋਲ ਨਾ ਜਾਈਏ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰੇ ਪਹਿਲਾਂ ਹਰਮੰਦਰ ਸਾਹਿਬ ਅਰਦਾਸ ਕੀਤੀ ਸੀ ਫਿਰ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਸੀ ਤੇ ਅਗਲੇ ਦਿਨ 3 ਦਸੰਬਰ ਨੂੰ ਪਹਿਲੋ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਸ਼ੁਕਰਾਨਾ ਕੀਤਾ ਸੀ ਤੇ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਦੇਖ ਸਹਿਤ ਸ਼ੁਕਰਾਨਾ ਕੀਤਾ ਸੀ ਵੀ ਸੱਚੇ ਪਾਤਸ਼ਾਹ ਆਪਣੇ ਸੇਵਾਦਾਰਾਂ ਦੀ ਤੂ ਪਤ ਰੱਖ ਲਈ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੇ ਇਹ ਲੋਕ ਉਸ ਨੂੰ ਕਿਉਂ ਮੈਨੂੰ ਸਾਜ਼ਿਸ਼ ਕਹਿਣ ਦਾ ਬਿਰਤਾਂਤ ਸਿਰਜ ਰਿਹਾ ਕਹਿੰਦੇ ਸਾਜ਼ਿਸ਼ ਹੈ ਜੀ ਸਾਜ਼ਿਸ਼ ਇਸ ਤੋਂ ਘਣਾਉਣੀ ਹਰਕਤ ਜਿਹੜੀ ਆ ਉਹ ਕੀ ਹੋ ਸਕਦੀ ਹੈ ਪਰ ਚਲੋ ਜਿਵੇਂ ਦਸੂਹਾ ਸਾਹਿਬ ਕਹਿ ਕੇ ਗਏ ਐ ਕਿ ਮਰੀਆ ਮੁਕਿਆਂ ਦਾ ਨਾਂ ਨਹੀਂ ਲਈਦਾ ਬਾਰ-ਬਾਰ ਵਾਕਈ ਨਹੀਂ ਲਈਦਾ ਅਸੀਂ ਆਪਣੀ ਲਕੀਰ ਵੱਡੀ ਕਰੀਏ ਅਸੀਂ ਇਹਨਾਂ ਤੋਂ ਲੈਣਾ ਕੀ ਇਹ ਸਰਾਪ ਹੈ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੋਂ ਤੇ ਜਿਹੜੇ ਸਰਾਪ ਹੈ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੋਂ ਤੇ ਉਹਨਾਂ ਦਾ ਨਾਂ ਕੀ ਲੈਣਾ ਅਸੀਂ ਆਪਣੀ ਲਕੀਰ ਵੱਡੀ ਕਰਨੀ ਅਬਜ਼ਰਵਰ ਆਉਣ ਵਾਲੇ 2-3 ਦਿਨਾਂ ਦੇ ਵਿੱਚ ਤਾਇਨਾਤ ਕਰ ਦਿੱਤੇ ਜਾਣਗੇ ਪੂਰੇ ਪੰਜਾਬ ਦੇ ਵਿੱਚ ਅੱਗੇ ਕੀ ਹੁੰਦਾ ਸੀ ਪ੍ਰਧਾਨ ਸਾਹਿਬ ਨੂੰ ਅਧਿਕਾਰ ਦੇ ਦਿੱਤੇ ਜਾਂਦੇ ਸੀ ਪ੍ਰਧਾਨ ਸਾਹਿਬ ਜੀ ਤੁਸੀਂ ਜ਼ਿਲ੍ਹਾ ਪ੍ਰਧਾਨ ਜਿਹੜੇ ਨਿਯੁਕਤ ਕਰਦੇ ਹੋ ਤੇ ਪ੍ਰਧਾਨ ਸਾਹਿਬ ਆਪਦੀ ਮਰਜ਼ੀ ਦੇ ਨਾਲ ਹੀ ਜਿਵੇਂ ਇੱਕ ਸਿੰਘ ਬੋਲ ਕੇ ਗਿਆ ਨਾ ਕਿ ਮੈਥੋਂ ਗੱਡੀਆਂ ਪੁੱਛੀਆਂ ਗਈਆਂ ਮੈਥੋਂ ਪੈਸਾ ਪੁੱਛਿਆ ਗਿਆ ਉਹ ਮੇਂ ਪੁੱਛਿਆ ਜਾਂਦਾ ਸੀ ਤੇਰੇ ਕੋਲੇ ਗੱਡੀਆਂ ਕਿੰਨੀਆਂ ਐ ਤੇਰੇ ਕੋਲੇ ਪੈਸਾ ਕਿੰਨਾ ਐ ਤੂੰ ਚੋਣ ਦੇ ਉੱਤੇ 2.5-3 ਕਰੋੜ ਰੁਪਇਆ ਖਰਚ ਕਰ ਸਕਦਾ ਐ ਸਾਨੂੰ ਦੇ ਸਕਦਾ ਐ ਚੱਲ ਫਿਰ ਤੈਨੂੰ ਜ਼ਿਲ੍ਹਾ ਪ੍ਰਧਾਨ ਬਣਾਉਨੇ ਹੁਣ ਇਸ ਤਰ੍ਹਾਂ ਨਹੀਂ ਹੋਣਾ ਹੁਣ ਆਬਜ਼ਰਵਰ ਆਏਗਾ ਤੁਹਾਡੇ ਵਿੱਚ ਬੈਠੇਗਾ ਡੈਲੀਗੇਟ ਇਕੱਠੇ ਹੋਣਗੇ ਤੇ ਡੈਲੀਗੇਟ ਜਿਹੜੇ ਐ ਉਹ ਮਿਲ ਕੇ ਜ਼ਿਲ੍ਹਾ ਪ੍ਰਧਾਨ ਦੀ ਚੋਣ ਕਰਨਗੇ ਤੇ ਉਹੀ ਜ਼ਿਲ੍ਹਾ ਪ੍ਰਧਾਨ ਮੰਨਿਆ ਜਾਊਗਾ ਜਿਹਨੂੰ ਜ਼ਿਲ੍ਹੇ ਦੇ ਡੈਲੀਗੇਟ ਜਿਹੜੇ ਐ ਉਹ ਚੁਣ ਕੇ ਨਿਯੁਕਤ ਕਰ ਦੇਣਗੇ ਡੈਮੋਕਰੈਟਿਕ ਟੰਗ ਦੇ ਨਾਲ ਅਸੀਂ ਇਸ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੈ ਢਾਂਚਾ ਜਿਹੜਾ ਹੈ ਉਹ ਸਥਾਪਿਤ ਕਰਨਾ ਹੈ। ਔਰ ਇਹਦੇ ਵਿੱਚ ਹਰ ਵਰਗ ਨੂੰ ਹਰ ਵਰਗ ਦਾ ਮਤਲਬ ਹੈ ਯੂਥ, ਇਸਤਰੀਆਂ, ਹਰ ਵਰਗ ਨੂੰ ਜਿਹੜਾ ਹੈ ਉਹ ਅਸੀਂ ਨੁਮਾਇੰਦਗੀ ਦੇਣੀ ਹੈ। ਕੋਈ ਵੀ ਵਰਗ ਜਿਹੜਾ ਹੈ ਉਹ ਨਿਰਾਸ਼ ਨਹੀਂ ਹੋਏਗਾ। ਕੋਈ ਵੀ ਵਰਗ ਨਿਰਾਸ਼ ਨਹੀਂ ਹੋਏਗਾ ਕਿ ਮੈਨੂੰ ਜਿਹੜੀ ਆ ਉਹ ਪ੍ਰਤਿਨਿਧਤਾ ਜਿਹੜੀ ਆ ਉਹ ਨਹੀਂ ਮਿਲੀ ਜਾਂ ਸਾਨੂੰ ਪ੍ਰਤਿਨਿਧਤਾ ਜਿਹੜੀ ਆ ਉਹ ਨਹੀਂ ਮਿਲੀ ਕੋਸ਼ਿਸ਼ਾਂ ਕਰਾਂਗੇ। ਕਿ ਅਸੀਂ ਸਾਰੇ ਵਰਗਾਂ ਨੂੰ ਜਿਹੜਾ ਹੈ ਉਹ ਪਾਰਟੀ ਦੇ ਵਿੱਚ ਜਥਾ ਜੋਗ ਸਨਮਾਨ ਜੋਗ ਜਿਹੜੀ ਹੈ ਉਹ ਥਾਂ ਦਈਏ ਇਸ ਢੰਗ ਦੇ ਨਾਲ ਜਿਹੜਾ ਹੈ ਕਿਉਂਕਿ ਆਪਾਂ ਰਲ ਮਿਲ ਕੇ ਇਸ ਖੁੱਬੇ ਹੋਏ ਗड्ढे ਨੂੰ ਜਿਹੜਾ ਕੱਢਣਾ ਔਰ ਇਹਦੇ ਲਈ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ ਪੰਥ ਨੇ ਤਾਂ ਸਹਿਯੋਗ ਦੇਣਾ ਦੇਣਾ ਅਸੀਂ ਹਿੰਦੂ ਭਾਈਚਾਰੇ ਤੋਂ ਵੀ ਸਹਿਯੋਗ ਲਾਂਗੇ ਅਸੀਂ ਸਾਰੇ ਸਮਾਜਾਂ ਤੋਂ ਜਿਨ੍ਹਾਂ ਨੂੰ ਪਛੜੇ ਹੋਏ ਸਮਾਜ ਕਹਿ ਕੇ ਦੁਰਕਾਰਿਆ ਜਾਂਦਾ ਹੈ ਅਸੀਂ ਉਹਨਾਂ ਨੂੰ ਵੀ ਆਪਦੇ ਤੋਂ ਮੂਹਰੇ ਰੱਖ ਕੇ ਜਿਹੜਾ ਹੈ ਉਹ ਨਾਲ ਲੈ ਕੇ ਚੱਲਾਂਗੇ ਤਾਂ ਕਿ ਪੰਜਾਬ ਦੇ ਇਸ ਖੁੱਬੇ ਹੋਏ ਗੱਡੇ ਨੂੰ ਜਿਹੜਾ ਹੈ ਉਹ ਅਸੀਂ ਕੱਢਣ ਦੇ ਵਿੱਚ ਕਾਮਯਾਬ ਹੋ ਸਕੀਏ ਕਿਉਂਕਿ ਸਾਰੇ ਰਲ ਮਿਲ ਕੇ ਜਦੋਂ ਅਸੀਂ ੱਤਕਾ ਲਾਵਾਂਗੇ ਨਾ ਸਾਰੇ ਭਾਈਚਾਰੇ ੱਤਕਾਂ ਲਾਵਾਂਗੇ ਪੰਜਾਬ ਕੀ ਦਾ ਹੈ ਪੰਜਾਬ ਸਾਰਿਆਂ ਦਾ ਹੀ ਹੈ ਜਿਹੜੇ ਪੰਜਾਬ 'ਚ ਰਹਿੰਦੇ ਆ ਤੇ ਜੇ ਪੰਜਾਬ ਸਾਰਿਆਂ ਦਾ ਹੈ ਤੇ ਫਿਰ ਪੰਜਾਬ ਦੇ ਜਿਹੜੇ ਮੁੱਦੇ ਆ ਉਹ ਵੀ ਸਾਰਿਆਂ ਦੇ ਆ ਕਿਸੇ ਇੱਕ ਦੇ ਕਿਵੇਂ ਹੋਗੇ فرض ਕਰੋ ਪਾਣੀਆਂ ਦਾ ਮਸਲਾ ਹੈ ਤੇ ਪਾਣੀਆਂ ਦਾ ਮਸਲਾ ਜਿਹੜੇ ਕੇਵਲ ਸਿੱਖਾਂ ਦਾ ਕਿਵੇਂ ਹੋ ਗਿਆ ਕਿਉਂਕਿ ਇਹ ਪੰਜਾਬ ਦਾ ਮਸਲਾ ਹੈ ਇਹ ਪੰਜਾਬੀਆਂ ਦਾ ਮਸਲਾ ਹੈ ਇਹ ਗੱਲ ਵੱਖਰੀ ਹੈ ਕਿ ਸਿੱਖ ਮੂਰੇ ਹੋ ਕੇ ਲੜਾਈ ਲੜ ਪੈਂਦੇ ਨੇ ਲੜ ਲੈਂਦੇ ਨੇ ਪਰ ਹੁਣ ਅਸੀਂ ਚਾਹੁੰਦੇ ਆ ਕਿ ਸਾਰੇ ਭਾਈਚਾਰੇ ਮੋਢੇ ਨਾਲ ਮੋਢਾ ਢਾ ਕੇ ਅਸੀਂ ਪੰਜਾਬ ਦੇ ਮੁੱਦਿਆਂ ਦੀ ਜਿਹੜੀ ਹੈ ਉਹ ਲੜਾਈ ਲੜੀਏ ਕਿਉਂਕਿ ਬਹੁਤ ਨੁਕਸਾਨ ਹੋ ਰਿਹਾ ਹੈ ਨਹਿਰੀ ਪਾਣੀ ਸਾਨੂੰ ਮਿਲ ਨਹੀਂ ਰਿਹਾ ਔਰ ਜ਼ਮੀਨੀ ਪਾਣੀ ਜਿਹੜਾ ਹੈ ਉਹ ਧੜਾ ਧੜ ਧੜਾ ਧੜ ਜਿਹੜਾ ਹੈ ਉਹ ਮਸਤ ਬਜਲੀ ਹੋਣ ਕਾਰਨ ਅਸੀਂ ਕੱਢੀ ਜਾ ਰਹੇ ਇਹ ਰਾਜਸਥਾਨ ਬਣ ਜਾਏਗਾ ਜਿਸ ਤਰ੍ਹਾਂ ਰਾਜਸਥਾਨ जैसलमेर ਦਾ ਇਲਾਕਾ ਨਾ ਇਸ ਤਰ੍ਹਾਂ ਦਾ ਪੰਜਾਬ ਬਣ ਜਾਏਗਾ ਜੇ ਅਸੀਂ ਨਾ ਸੰਭਲੇ ਤਾਂ ਪਰ ਸਾਡੀਆਂ ਸਰਕਾਰਾਂ ਨੇ ਭੋਰਾ ਵੀ ਧਿਆਨ ਨਹੀਂ ਦਿੱਤਾ ਇਸ ਪਾਸੇ ਕਿ ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਦਿਸ਼ਾ ਵੱਲ ਜਾ ਰਹੇ ਸਾਡੇ ਬਜ਼ੁਰਗਾਂ ਨੇ ਸਾਨੂੰ ਬਿਹਤਰ ਪੰਜਾਬ ਦਿੱਤਾ ਹੈ ਤੇ ਅਸੀਂ ਆਪਣੀਆਂ ਨਸਲਾਂ ਨੂੰ ਬਿਹਤਰ ਪੰਜਾਬ ਦੇਣਾ ਤੇ ਜੇ ਅਸੀਂ ਆਪਣੀਆਂ ਨਸਲਾਂ ਨੂੰ ਬਿਹਤਰ ਪੰਜਾਬ ਨਾ ਦੇ ਸਕੇ ਤੇ ਸਾਡੀਆਂ ਨਸਲਾਂ ਨੇ ਸਾਨੂੰ ਮਾਫ਼ ਨਹੀਂ ਕਰਨਾ ਇੱਕ ਪਿਤਾ ਹੁੰਦਾ ਨਾ ਉਹਨੂੰ ਜੱਦੀ 10 ਕਿੱਲੇ ਜ਼ਮੀਨ ਮਿਲਦੀ ਹੈ ਉਹ ਮਿਹਨਤ ਕਰਕੇ 15 ਕਿੱਲੇ ਬਣਾ ਕੇ ਆਪਣੇ ਪੁੱਤਰਾਂ ਨੂੰ ਦਿੰਦਾ ਤੇ ਕਈ ਅਜਿਹੇ ਲੋਕ ਵੀ ਹੁੰਦੇ ਆ ਜਿਨ੍ਹਾਂ ਨੂੰ ਜੱਦੀ ਪੁਸ਼ਤੀ 10 ਕਿੱਲੇ ਜ਼ਮੀਨ ਮਿਲਦੀ ਹੈ ਉਹ 10 ਕਿੱਲੇ ਜ਼ਮੀਨ ਨਸ਼ੇ ਪੱਤੇ ਦੇ ਵਿੱਚ ਉਜਾੜ ਦਿੰਦਾ ਇੱਕ ਅੱਧਾ ਬਚਦੀ ਐ ਤੇ ਉਹ ਆਪਦੇ ਪੁੱਤ ਨੂੰ ਦੇ ਦਿੰਦਾ ਤੇ ਪੁੱਤ ساری ਜ਼ਿੰਦਗੀ ਆਪਦੇ ਪਿਓ ਨੂੰ ਗਾਲਾਂ ਕੱਢਦਾ ਰਹਿੰਦਾ। ਇਹ ਮੇਰੇ ਦਾਦੇ ਦੀ 10 ਕਿੱਲੇ ਸੀ 9 ਕਿੱਲੇ ਮੇਰਾ ਬਾਪ ਜਿਹੜਾ ਹੈ ਉਹ ਨਸ਼ੇ 'ਚ ਜ਼ਮੀਨ ਜਿਹੜਾ ਹੈ ਉਹ ਖਾ ਗਿਆ ਵੇਚ ਕੇ। ساری ਜ਼ਿੰਦਗੀ ਪੁੱਤ ਜਿਹੜਾ ਗਾਲਾਂ ਕੱਢਦਾ ਰਹਿੰਦਾ ਔਰ ਅਸੀਂ ਆਪਣੀਆਂ نسلਾਂ ਸਾਨੂੰ ਮਾੜਾ ਨਾ ਕਹਿਣ ਇਸ ਕਰਕੇ ਉਹਨਾਂ ਨੂੰ ਬਿਹਤਰ ਪੰਜਾਬ ਜਿਹੜਾ ਹੈ ਉਹ ਦੇ ਕੇ ਜਾਣਾ ਐ ਅਸੀਂ। ਬਿਹਤਰ ਪੰਜਾਬ ਦੇ ਕੇ ਜਾਣਾ ਤੇ ਬਿਹਤਰ ਪੰਜਾਬ ਦੇਣ ਦੇ ਵਿੱਚ ਅਸੀਂ ਤਾਂ ਕਾਮਯਾਬ ਹੋਵਾਂਗੇ। ਜੇ ਅਸੀਂ ਇਕੱਠੇ ਹੋ ਕੇ ਇੱਕ ਮੁਠੀ ਬਣ ਕੇ ਇੱਕ ਤਾਕਤ ਬਣ ਕੇ ਜਿਹੜਾ ਹੈ ਉਹ ਚੱਲਣ ਦਾ ਯਤਨ ਕਰਾਂਗੇ। ਬਾਕੀ ਤੁਸੀਂ ਬੱਦਲ ਦਲ ਦੀ ਛਟਪਟਾ ਹਟਦਾ ਹੋਰਾ ਫਿਕਰ ਨਾ ਕਰੋ। ਹੁਣ ਇੱਕ ਬੰਦਾ 40 ਸਾਲ ਤੋਂ ਕਿਸੇ ਦੇ ਘਰ ਦੇ ਉੱਤੇ ਕਿਸੇ ਦੀ ਜ਼ਮੀਨ ਦੇ ਉੱਤੇ ਕਬਜ਼ਾ ਜਿਹੜਾ ਕਰਕੇ ਬੈਠਾ ਹੈ ਤੇ ਜਦੋਂ ਕਬਜ਼ਾ ਛੁੜਾਇਆ ਜਾਂਦਾ ਹੈ ਉਹ ਕਿਤੇ ਸੌਖਾ ਥੋੜੀ ਛੜਦਾ ਹੁੰਦਾ। ਉਹ ਹਰ ਹੀਲਾ ਵਰਤਦਾ। ਉਹ ਕੋਰਟ 'ਚ ਵੀ ਜਾਂਦਾ ਹੈ, ਉਹ ਕਚਹਿਰੀ ਜਾਂਦਾ ਹੈ। ਉਹ ਗੁੰਡੇ ਬਦਮਾਸ਼ ਵੀ ਬੁਲਾ ਲੈਂਦਾ ਹੈ ਵੀ ਆਓ ਤੁਸੀਂ ਕਬਜ਼ਾ ਕਰਨ ਮੈਂ ਦੇਖਦਾ ਤੁਹਾਨੂੰ ਉਹ ਹਰ ਤਰद्दਦ ਕਰਦਾ ਹੈ ਹਰ ਯਤਨ ਕਰਦਾ ਹੈ ਵੀ ਇਹ ਕਬਜ਼ਾ ਜਿਹੜਾ ਉਹ ਮੇਰੇ ਤੋਂ ਛੁੱਟੇ ਨਾ ਪਰ ਜਿਹੜਾ ਨਜਾਇਜ਼ ਹੁੰਦਾ ਨਾ ਤੇ ਫਿਰ ਜਦੋਂ ਭਾਰੂ ਪੈ ਜਾਂਦੇ ਆ ਅਸਲੀ ਵਾਰਿਸ ਤੇ ਛੱਡਣਾ ਹੀ ਪੈਂਦਾ ਹੁੰਦਾ ਜਿੰਨੇ ਮਰਜ਼ੀ ਕੋ ਯਤਨ ਕਰ ਲੈ ਅੰਤ ਨੂੰ ਛੱਡਣਾ ਹੀ ਪੈਂਦਾ ਹੈ ਜਿੰਨਾ ਮਰਜ਼ੀ ਛਟਪਟਾ ਲੈਣ ਜਿੰਨਾ ਮਰਜ਼ੀ ਜਿਹੜਾ ਹੈ ਉਹ ਧੜਕ ਲੈਣ ਤੜਕ ਲੈਣ ਬੋਲ ਲੈਣ ਮਾੜਾ ਬੋਲ ਲੈਣ ਚੰਗਾ ਬੋਲ ਲੈਣ ਆਖਰ ਤਾਂ ਵਾਰਸ ਜਿਹੜੇ ਨੇ ਉਹ ਸਿੱਖ ਤੇ ਪੰਜਾਬ ਦੇ ਲੋਗ ਨੇ ਸ਼੍ਰੋਮਣੀ ਅਕਾਲੀ ਦਲ ਦੇ ਤੇ ਇਹਨਾਂ ਨੇ ਆਪਣੀ ਪਾਰਟੀ ਨੂੰ ਸੰਭਾਲਣਾ ਹੀ ਸੰਭਾਲਣਾ ਹੈ ਇਹ ਨਹੀਂ ਕਹਿੰਦਾ ਮੈਂ ਸੰਭਾਲੂਗਾ ਪੰਜਾਬ ਦੇ ਤੇ ਪੰਥ ਨੇ ਆਪਣੀ ਜਿਹੜੀ ਪਾਰਟੀ ਹੈ ਮਾਹ ਪਾਰਟੀ ਹੈ ਉਹਨੂੰ ਸੰਭਾਲਣਾ ਹੀ ਸੰਭਾਲਣਾ ਹੈ ਤੇ ਉਹਨੂੰ ਸੰਭਾਲਣ ਨੂੰ ਦੁਨੀਆ ਦੀ ਕੋਈ ਤਾਕਤ ਜਿਹੜੀ ਹੈ ਉਹ ਰੋਕ ਨਹੀਂ ਸਕਦੀ ਐ ਤੇ ਨਾ ਰੋਕ ਸਕੂਗੀ ਬਸ ਸਾਨੂੰ ਜਾਗਣ ਦੀ ਲੋੜ ਐ ਸਾਨੂੰ ਸਾਵਧਾਨ ਹੋਣ ਦੀ ਲੋੜ ਐ ਸਾਨੂੰ ਸੁਚੇਤ ਹੋਣ ਦੀ ਲੋੜ ਐ ਮੈਂ ਕਿਉਂਕਿ 2 ਵਜੇ ਦੇ ਤੁਸੀਂ ਬੈਠੇ ਹੋ ਮੈਂ ਅੰਤ ਦੇ ਵਿੱਚ ਸਰਦਾਰ ਸੁਰਿੰਦਰ ਸਿੰਘ ਜੀ ਭੁੱਲੇ ਰਾਠਾ ਸਾਹਿਬ ਬੜੇ ਉਦਮੀ ਨੇ ਯਤਨਸ਼ੀਲ ਨੇ ਉਹਨਾਂ ਨੇ ਆਪ ਸਾਰੀ ਸੰਗਤ ਨੂੰ ਜਿਹੜਾ ਹੈ ਇੱਕ ਮੋਹ ਭੱਜਾ ਸਦਾ ਭੇਜਿਆ ਤੁਸੀਂ ਉਹਨਾਂ ਦੇ ਸੱਦੇ ਦੇ ਉੱਤੇ ਸਾਰੇ ਗੁਰੂ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਆਪਸ ਦੇ ਵਿੱਚ ਵਿਚਾਰਾਂ ਕਰਨ ਤੇ ਸੁਣਨ ਵਾਸਤੇ ਜਿਹੜਾ ਹੈ ਉਹ ਇਕੱਠੇ ਹੋਏ ਹੋ ਮੈਂ ਜਿੱਥੇ ਭੁੱਲਾਰਾਠਾ ਸਾਹਿਬ ਦਾ ਧੰਨਵਾਦ ਕਰਦਾ ਉੱਥੇ ਦਿਲ ਦੀਆਂ ਗਹਿਰਾਈਆਂ ਚੋਂ ਆਪ ਸਾਰੀ ਸੰਗਤ ਦਾ ਨਾ ਪਹਿਲਾ ਮੰਚ ਤੋਂ ਬਾਰ-ਬਾਰ ਬਾਰ-ਬਾਰ ਮੁਖ ਜਿਹੜੇ ਬਲਾਰੇ ਬੋਲ ਕੇ ਗਏ ਨੇ ਉਹਨਾਂ ਦੇ ਲੈ ਦਿੱਤੇ ਗਏ ਨੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਹੀ ਸਾਰਿਆਂ ਦਾ ਜਿਹੜਾ ਹੈ ਉਹ ਧੰਨਵਾਦ ਕਰਦਾ ਮੈਂ ਇਹੋ ਹੀ ਅਪੀਲ ਕਰਦਾ ਕਿ ਆਓ ਰਲ ਮਿਲ ਕੇ ਚੱਲੀਏ ਕਾਫਲਾ ਬਣਾਈਏ ਤੇ ਹਰ ਵਰਗ ਦੇ ਪੰਜਾਬੀ ਨੂੰ ਅਸੀਂ ਨਾਲ ਲੈ ਕੇ ਤੁਰ ਗਏ ਤੇ ਫੇਰ ਹੀ ਪੰਥ ਦੀ ਸ਼ਾਨ ਹੈ ਫੇਰ ਹੀ ਪੰਥ ਦਾ ਜਿਹੜਾ ਹੈ ਉਹ ਟੌਰ ਹੈ ਪੰਥ ਦਾ ਜਿਹੜਾ ਹੈ ਉਹ ਮਾਨ ਹੈ ਜਦੋਂ ਅਸੀਂ ਪੂਰੇ ਪੰਜਾਬ ਨੂੰ ਨਾਲ ਲੈ ਕੇ ਜਿਹੜਾ ਹੈ ਉਹ ਜਦੋਂ ਜ਼ਹਿਦ ਕਰਾਂਗੇ ਕਿਸ ਲਈ ਪੰਜਾਬ ਲਈ ਆਪਣੀਆਂ ਨਸਲਾਂ ਲਈ ਅਸੀਂ ਜਦੋਂ ਜਦ ਕਿਹਦੇ ਲਈ ਕਰਨੀ ਹੈ ਪੰਜਾਬ ਲਈ ਆਪਣੀਆਂ ਨਸਲਾਂ ਲਈ ਇਹ ਨਹੀਂ ਹੈ ਕਿ ਅਸੀਂ ਕਿਸੇ ਇੱਕ ਵਰਗ ਲਈ ਅਸੀਂ ਸਾਰੇ ਪੰਜਾਬ ਲਈ ਜਦੋਂ ਜਹਿਦ ਕਰਨੀ ਹੈ ਸਾਰੇ ਪੰਜਾਬ ਲਈ ਔਰ ਸਾਰੇ ਪੰਜਾਬ ਦਾ ਹੀ ਜਿਹੜਾ ਹੈ ਅਸੀਂ ਰਲ ਮਿਲ ਕੇ ਜਿਹੜਾ ਹੈ ਉਪਵਿਕ ਸਵਾਰਨ ਹੈ ਤੇ ਜੇ ਅਸੀਂ ਪੰਜਾਬ ਦਾ ਭਵਿਕ ਸਵਾਰਨ ਦੇ ਵਿੱਚ ਕਾਮਯਾਬ ਹੋ ਗਏ ਇੱਕ ਸਮਾਂ ਹੁੰਦਾ ਸੀ ਪੰਜਾਬ ਤੋਂ ਦੂਜੇ ਸੂਬੇ ਜਿਹੜੇ ਆ ਉਹ ਸਿੱਧ ਲਿਆ ਕਰਦੇ ਸੀ ਪੰਜਾਬ ਦੇ ਭਾਰਤ ਦੇ ਦੂਜੇ ਸੂਬੇ ਪੰਜਾਬ ਤੋਂ ਸਿੱਧ ਲਿਆ ਕਰਦੇ ਸੀ ਤੇ ਜੇ ਬਾਹਰਲੇ ਸੂਬਿਆਂ ਦੀਆਂ ਰਾਜਨੀਤਿਕ ਪਾਰਟੀਆਂ ਹੁੰਦੀਆਂ ਸੀ ਨਾ ਉਹ ਅਕਸਰ ਹੀ ਉਹਨਾਂ ਦੇ ਪਲੇਟਫਾਰਮਾਂ ਦੇ ਉੱਤੇ ਤੇ ਮੰਚਾਂ ਦੇ ਉੱਤੇ ਗੱਲਾਂ ਹੁੰਦੀਆਂ ਸੀ ਯਾਰ ਜੇ ਕਿਸੇ ਨੇ ਸੱਚੀ ਸੁੱਚੀ ਰਾਜਨੀਤੀ ਸਿੱਖਣੀ ਹੈ ਨਾ ਤੇ ਪੰਜਾਬ ਦੇ ਵਿੱਚ ਜਾ ਕੇ ਕਾਲੀਆਂ ਤੋਂ ਸਿੱਖੋ ਕਾਲੀਆਂ ਤੋਂ ਸਿੱਖੋ ਇੱਕ ਇੱਕ ਬੰਦਾ ਸਾਧੂ ਸਰੂਪ ਹੈ ਉਹਨਾਂ ਦਾ ਇੱਕ ਇੱਕ ਬੰਦਾ ਸਾਧੂ ਸਰੂਪ ਤੇ ਇੱਕ ਐਸਾ ਵੀ ਸਮਾਂ ਆ ਗਿਆ ਜਾਂ ਲਿਆਂਦਾ ਗਿਆ ਜਦੋਂ ਭਾਰਤ ਦੀਆਂ ਦੂਜੀਆਂ ਪਾਰਟੀਆਂ ਦੇ ਲੋਕ ਕਹਿਣ ਲੱਗੇ ਕਿ ਜੇ ਬੇਈਮਾਨੀ ਸਿੱਖਣੀ ਹੈ ਰੇਤੇ ਚੋਂ ਪੈਸੇ ਕਿਵੇਂ ਇਕੱਠੇ ਕਰਨੇ ਆ ਨਸ਼ੇ ਚੋਂ ਪੈਸੇ ਕਿਵੇਂ ਕਮਾਉਣੇ ਆ ਸਿੱਖਣਾ ਤੇ ਫਿਰ ਪੰਜਾਬ ਚ ਕਾਲੀਆਂ ਤੋਂ ਸਿੱਖ ਲਓ ਇਸ ਪੱਤਰਤਾ ਮਿਆਰ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਦਾ ਸੁੱਟ ਦਿੱਤਾ ਗਿਆ ਅਸੀਂ ਉਸ ਮਿਆਰ ਨੂੰ ਫਿਰ ਉੱਚਿਆਂ ਲੈ ਕੇ ਜਾਣਾ ਹੈ ਫਿਰ ਅਸੀਂ ਉਸ ਰੁਤਬੇ ਦੇ ਉੱਤੇ ਪੰਜਾਬ ਨੂੰ ਵੀ ਪਹੁੰਚਾਉਣਾ ਹੈ ਤੇ ਪਾਰਟੀ ਨੂੰ ਵੀ ਪਹੁੰਚਾਉਣਾ ਹੈ